ਸ਼੍ਰੋਮਣੀ akalidal ਦੇ ਵਿੱਚੋਂ ਜਿਹੜੇ ਲੀਡਰਾਂ ਨੂੰ ਕੱਢਿਆ ਗਿਆ, ਜਿਹੜੇ ਬਾਗੀ ਧੜੇ ਦੇ ਲੀਡਰ ਮੰਨੇ ਜਾਂਦੇ ਸੀ, ਉਹਨਾਂ ਦੇ ਵਿੱਚੋਂ ਬੀਬੀ ਜਗੀਰ ਕੌਰ ਇੱਕ ਵੱਡੇ ਲੀਡਰ ਨੇ। ਸ਼੍ਰੋਮਣੀ akalidal ਦੇ ਵਿੱਚ, ਐਸ ਜੀ ਪੀ ਸੀ ਦੇ ਵਿੱਚ ਉਹਨਾਂ ਦਾ ਵੱਡਾ ਯੋਗਦਾਨ ਰਿਹਾ। ਐਸ ਜੀ ਪੀ ਸੀ ਦੇ ਸਾਬਕਾ ਪ੍ਰਧਾਨ ਰਹੇ ਨੇ, ਇੱਕ ਸਮੇਂ ਤੇ ਸ਼੍ਰੋਮਣੀ akalidal ਦੇ ਵੱਲੋਂ ਐਮ ਐਲ ਏ ਰਹੇ ਨੇ ਔਰ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦੁਬਾਰਾ ਦਿਖਾ ਦਿੱਤਾ ਗਿਆ। ਇਸ ਤੋਂ ਪਹਿਲਾਂ ਵੀ ਇਦਾਂ ਹੀ ਵਾਪਰਿਆ ਸੀ। ਇਸ ਤੋਂ ਪਹਿਲਾਂ ਵੀ ਬੀਬੀ ਜਗੀਰ ਕੌਰ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ ਸੀ। ਹੁਣ ਦੁਬਾਰਾ ਬੀਬੀ ਜਗੀਰ ਕੌਰ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਪਰ ਇਹਦੇ ਉੱਤੇ ਬੀਬੀ ਜਗੀਰ ਕੌਰ ਭੜਕੇ ਬੜਾ ਨੇ। ਪਿਛਲੀ ਵਾਰ ਤਾਂ ਬੀਬੀ ਜਗੀਰ ਕੌਰ ਨੇ ਇਸ ਸਾਰੇ ਮਾਮਲੇ ਨੂੰ ਐਕਸੈਪਟ ਕੀਤਾ ਸੀ, ਪਰ ਬਾਰ-ਬਾਰ ਕਿਹਾ ਸੀ ਕਿ ਮੈਂ ਅਕਾਲੀ ਹੀ ਹਾਂ ਔਰ akalidal ਦੇ ਵਿੱਚ ਅੱਜ ਨਹੀਂ ਤੇ ਕੱਲ ਵਾਪਸ ਜਾਵਾਂਗੇ। ਪਰ ਇਸ ਵਾਰ ਬੀਬੀ ਜਗੀਰ ਕੌਰ ਖਾਸੀ ਤੈਸ਼ ਦੇ ਵਿੱਚ ਨੇ। ਉਹਨਾਂ ਨੇ ਸਿੱਧੇ ਨਿਸ਼ਾਨੇ ਸਾਧੇ ਨੇ ਕਿ ਬਲਵਿੰਦਰ ਸਿੰਘ ਭੂੰਦੜ ਭਾਵੇਂ ਅਨੁਸ਼ਾਸਨਿਕ ਕਮੇਟੀ ਦੇ ਪ੍ਰਧਾਨ ਹੋ ਸਕਦੇ ਨੇ, ਪਰ ਸਾਨੂੰ ਕੱਢ ਨਹੀਂ ਸਕਦੇ। ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਤਿੰਨ ਮੈਂਬਰਾਂ ਦੇ ਵਿੱਚੋਂ ਇੱਕ ਮੈਂਬਰ ਤਾਂ ਹਾਜ਼ਰ ਹੀ ਨਹੀਂ ਸੀ ਜਦੋਂ ਇਹ ਫੈਸਲਾ ਲਿਆ ਗਿਆ। ਔਰ ਦੂਜੀ ਗੱਲ, ਇਹ ਫੈਸਲਾ ਬਲਵਿੰਦਰ ਸਿੰਘ ਭੂੰਦੜ ਨਹੀਂ ਲੈ ਸਕਦੇ ਆਪ। ਹਾਲਾਂਕਿ ਜ਼ਰੂਰ ਉਹ ਸਿਫਾਰਿਸ਼ ਕਰ ਸਕਦੇ ਨੇ, ਉਹ ਸਿਫਾਰਿਸ਼ ਕਰਕੇ ਅੱਗੇ ਕੋਰ ਕਮੇਟੀ ਕੋਲ ਜਾਂ ਫਿਰ ਸੀਨੀਅਰ ਲੀਡਰਸ਼ਿਪ ਕੋਲ ਭੇਜ ਸਕਦੇ ਨੇ, ਪਰ ਉਹ ਆਪ ਇਹ ਫੈਸਲਾ ਨਹੀਂ ਸੁਣਾ ਸਕਦੇ। ਉਹਨਾਂ ਨੇ ਸਿੱਧੇ ਨਿਸ਼ਾਨੇ ਸਾਧੇ ਨੇ ਅਨੁਸ਼ਾਸਨਿਕ ਕਮੇਟੀ ਦੇ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦੇ ਉੱਤੇ। ਉਹਨਾਂ ਨੇ ਕਿਹਾ ਕਿ ਗਲਤ ਫੈਸਲਾ ਲਿਆ, ਇਹ ਆਓ ਨਹੀਂ ਕਰ ਸਕਦੇ, ਨਾ ਹੀ ਅਸੀਂ ਇਸ ਬਰਖਾਸਤਗੀ ਨੂੰ ਮੰਨਦੇ ਹਾਂ। ਇੱਕ ਪਾਸੇ ਇਹਨਾਂ ਲੀਡਰਾਂ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ ਹੈ, ਪਰ ਉਹ ਕਹਿੰਦੇ ਨੇ ਕਿ ਅਸੀਂ ਪਾਰਟੀ ਦੇ ਵਿੱਚੋਂ ਸਾਨੂੰ ਕੱਢਿਆ ਗਿਆ ਇਹਦੇ ਉੱਤੇ ਯਕੀਨ ਨਹੀਂ ਕਰਦੇ, ਕਿਉਂਕਿ ਬਲਵਿੰਦਰ ਸਿੰਘ ਭੂੰਦੜ ਦੇ ਕੋਲ ਕੋਈ ਵੀ ਅਧਿਕਾਰ ਨਹੀਂ ਹੈ ਕਿ ਉਹ ਸਾਨੂੰ ਪਾਰਟੀ ਦੇ ਵਿੱਚੋਂ ਕੱਢ ਸਕਣ। ਉਹ ਸਿਫਾਰਿਸ਼ ਕਰ ਸਕਦੇ ਨੇ, ਪਾਰਟੀ ਚੋਂ ਕੱਢਣਾ ਨਾ ਕੱਢਣਾ ਜਿਹੜਾ ਹੈ ਉਹ ਹਾਈ ਕਮਾਂਡ ਦਾ ਫੈਸਲਾ ਜਾਂ ਕੋਰ ਕਮੇਟੀ ਦੇ ਵਿੱਚ ਉਸੇ ਉੱਤੇ ਬਹਿਸ ਹੋ ਸਕਦੀ ਹੈ। ਖੈਰ, ਇਸ ਮਾਮਲੇ ਸੰਬੰਧੀ ਗੁਰਪ੍ਰਤਾਪ ਵਡਾਲਾ ਵੀ ਇੰਟਰਵਿਊ ਦਿੰਦੇ ਰਹਿੰਦੇ ਆ, ਗੱਲ ਕਰ ਚੁੱਕੇ ਨੇ ਕਿ ਅਨੁਸ਼ਾਸਨਿਕ ਕਮੇਟੀ ਜਿਹੜੀ ਹੈ ਉਹ ਵੀ ਤਾਂ ਸੁਖਬੀਰ ਬਾਦਲ ਦੀ ਹੈ, ਜਿਸ ਤੋਂ ਬਾਅਦ ਸ਼ਾਇਦ ਬੀਬੀ ਜਗੀਰ ਕੌਰ ਦਾ ਜਿਹੜਾ ਇਹ ਬਿਆਨ ਹੈ ਇਹ ਥੋੜਾ ਡਿਸਟੋਰਟਡ ਹੋ ਜਾਂਦਾ, ਕਿਉਂਕਿ ਜੇ ਤਾਂ ਅਨੁਸ਼ਾਸਨਿਕ ਕਮੇਟੀ ਸੁਖਬੀਰ ਸਿੰਘ ਬਾਦਲ ਦੇ ਕਹਿਣ ਮੁਤਾਬਕ ਚੱਲਦੀ ਹੈ ਤਾਂ ਜ਼ਾਹਿਰਤਨ ਕੱਢਣ ਦਾ ਫੈਸਲਾ ਵੀ ਸੁਖਬੀਰ ਸਿੰਘ ਬਾਦਲ ਦਾ ਹੀ ਹੋਵੇਗਾ। ਖੈਰ, ਇਹੋ ਜਿਹੀ ਸਥਿਤੀ ਦੇ ਵਿੱਚ ਬੀਬੀ ਜਗੀਰ ਕੌਰ ਜਿਹੜੇ ਨੇ ਉਹਨਾਂ ਨੇ ਸਾਫ਼ ਕਹਿ ਦਿੱਤਾ ਹੈ ਕਿ ਪਾਰਟੀ ਜਿਹੜੀ ਹੈ ਉਹ ਅੱਗੇ ਖਾਤਮੇ ਵੱਲ ਵਧ ਰਹੀ ਸੀ, ਉੱਤੋਂ ਸਾਨੂੰ ਵੀ ਕੱਢ ਦਿੱਤਾ ਹੈ ਔਰ ਹੁਣ ਪਾਰਟੀ ਜਿਹੜੀ ਹੈ ਉਹ ਪੂਰਨ ਖਾਤਮੇ ਵੱਲ ਵਧੇਗੀ। ਬੀਬੀ ਜਗੀਰ ਕੌਰ ਦਾ ਇਲਜ਼ਾਮ ਹੈ ਕਿ ਸਾਨੂੰ ਜਾਣ ਬੁੱਝ ਕੇ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ ਗਿਆ। ਕਹਿੰਦੇ ਅਸੀਂ ਪਾਰਟੀ ਦੇ ਵਿੱਚ ਵਾਧਾ ਕਰ ਰਹੇ ਸਾਂ, ਪਰ ਸੁਖਬੀਰ ਬਾਦਲ ਪਾਰਟੀ ਦਾ ਘਾਣ ਕਰ ਰਹੇ ਨੇ। ਪ੍ਰਧਾਨਗੀ ਦੀ ਕੁਰਸੀ ਨੂੰ ਲੈ ਕੇ ਵਿਵਾਦ ਖੜਾ ਹੋਇਆ ਸੀ, ਸੁਖਬੀਰ ਬਾਦਲ ਦੀ ਪ੍ਰਧਾਨਗੀ ਦੇ ਉੱਤੇ ਉਂਗਲਾਂ ਚੱਕੀਆਂ ਗਈਆਂ ਸੀ। ਸ਼੍ਰੀ ਅਕਾਲ ਤਖਤ ਸਾਹਿਬ ਸਾਹਮਣੇ ਜਾ ਕੇ ਤੇ ਨਤਮਸਤਕ ਹੋਏ, ਚਾਰ ਨੁਕਤਾ ਚਿੱਠੀ ਪੇਸ਼ ਕੀਤੀ ਗਈ, ਸੁਖਬੀਰ ਬਾਦਲ ਪੇਸ਼ ਵੀ ਹੋ ਗਏ। ਪਰ ਉਸ ਤੋਂ ਬਾਅਦ ਜਦੋਂ ਇਹ ਮਾਮਲਾ ਨਿਬੜਨ ਦੇ ਕੋਲ ਆਂਦਾ ਪਿਆ ਸੀ ਹੌਲੀ ਹੌਲੀ, ਉਦੋਂ ਬੀਬੀ ਜਗੀਰ ਕੌਰ ਅਤੇ ਬਾਕੀ ਜਿਹੜਾ ਧੜਾ ਆ, ਉਸ ਦੇ ਅੱਠ ਲੀਡਰਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਇਸ ਤੋਂ ਬਾਅਦ ਹੁਣ ਬਾਗੀ ਧੜੇ ਦਾ, ਜਾਂ ਕਹਿ ਦਈਏ ਕਿ ਉਹ ਬਾਗੀ ਧੜਾ ਜਿਹੜੇ ਲੀਡਰ ਕੱਢ ਦਿੱਤੇ ਗਏ ਨੇ, ਉਹਨਾਂ ਦਾ ਅਗਲਾ ਪ੍ਰੋਗਰਾਮ ਕੀ ਹੋਵੇਗਾ, ਅਗਲਾ ਪਲਾਨ ਆਫ ਐਕਸ਼ਨ ਕੀ ਹੋਵੇਗਾ, ਇਹਦੇ ਉੱਤੇ ਸਵਾਲ ਖੜੇ ਹੋ ਰਹੇ ਨੇ। ਇਹਦੇ ਉੱਤੇ ਵਿਚਾਰ ਹੋ ਰਿਹਾ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਕੀਤਾ ਜਾਵੇਗਾ, ਕਿਹੜੇ ਵੱਡੇ ਪਲਾਨਸ ਇਨੀਸ਼ੀਏਟ ਕੀਤੇ ਜਾਣਗੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਜਾਂ ਅਕਾਲੀ ਦਲ ਨੂੰ ਲੈ ਕੇ। ਜਿਹੜੀ ਗੱਲ ਕੀਤੀ ਜਾ ਰਹੀ ਸੀ ਕਿ ਅਕਾਲੀ ਦਲ ਨੂੰ ਬਚਾਉਣਾ ਆ, ਅਕਾਲੀ ਦਲ ਨੂੰ ਬਚਾਉਣ ਦੀ ਲੋੜ ਹੈਗੀ ਆ, ਉਸ ਵਾਸਤੇ ਅਕਾਲੀ ਦਲ ਸੁਧਾਰ ਲਹਿਰ ਜਿਹੜੀ ਆ ਉਹ ਤੋਰੀ ਗਈ ਸੀ। ਉਸ ਦੇ ਬਾਵਜੂਦ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ, ਪਰ ਹੁਣ ਅਕਾਲੀ ਦਲ ਨੂੰ ਕਿਵੇਂ ਬਚਾਇਆ ਜਾਊਗਾ ਫਿਰ ਦੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।
Subscribe to One India channel and never miss an update.